ਅਸੀਂ ਬੜੇ ਖੁਸ਼ ਹੋਏ ਵੀ ਸਾਡੇ ਇਲਾਕੇ ਦਾ ਬੰਦਾ ਆਇਆ, ਸਾਡੀ ਕੋਈ ਸੁਣੂਗਾ। ਸਾਡੀ ਉਹਨਾਂ ਕੋਈ ਨਹੀਂ ਸੁਣਾਈ ਕੀਤੀ।
ਮਾਤਾ ਜੀ, ਕਾਂਗਰਸ ਚੰਗੀ ਤੀ ਫਿਰ?
ਉਹ ਤਾਂ ਬਹੁਤ ਹੀ ਖਰੀ ਸੀ, ਕਾਂਗਰਸ ਨੇ ਵੀ ਇੱਦਾਂ ਹੀ ਬੇੜਾ ਬਿਠਾ ਲਿਆ ਸਾਡਾ।
ਹਾਂ।
ਉਹ ਵੀ ਨਾ ਸਾਨੂੰ ਕਿਸੇ ਕੰਢੇ ਨੀ ਲੱਗਣ ਦਿੱਤਾ।
ਹਾਂ।
ਪਾਣੀ ਨੂੰ ਤਰਸੀ ਗਏ, ਮੁੜ ਆਹ ਨੌਕਰੀ ਮਿਲ ਜਾਣੀ ਤੁਹਾਨੂੰ, ਆਹ ਨੌਕਰੀਆਂ ਦਊਂਗੇ, ਸਿਆਣਿਆਂ ਨੂੰ ਆਹ ਦਊਂਗੇ। ਸਿਆਣੇ ਵੀ ਤਰਸਦੇ ਆ ਤਾਂ ਨਿਆਣੇ ਵੀ ਤਰਸਦੇ ਆ।
ਇਹ ਸਾਡੇ ਡੰਗਰ ਜਿਹੜੇ ਦਰਿਆਵਾਂ 'ਚ ਪਾਣੀ ਪੀ ਕੇ ਆ ਜਾਂਦੇ ਤੇ ਹੁਣ ਦਰਿਆ ਇੰਨਾ ਕੁ ਸੁਕਾ ਤਾ ਹੀ ਨਹੀਂ ਵੀ ਇਹਨਾਂ ਨੂੰ ਪਾਣੀ ਲਈ ਵੀ ਤਰਸਣਾ ਪੈਂਦਾ। ਮਾੜਾ ਮੋਟਾ ਪਾਣੀ ਪਿਲਾ ਤਾ ਇੱਥੇ ਠੀਕ ਹੈ, ਨਹੀਂ ਤਾਂ ਦਰਿਆਵਾਂ ਤਾਂ ਸੁੱਕ ਗਏ ਸਾਰੇ।
ਉਹ ਵੀ ਆੜ ਲੈਂਦੇ ਵੀ ਤੇ ਪਾਣੀ।
ਛੱਡਣਾ ਚਾਹੀਦਾ, ਦਰਿਆ 'ਚ ਵੀ ਪਾਣੀ ਛੱਡਣਾ ਚਾਹੀਦਾ ਜੀ।
ਚਲੋ।
ਇਹ ਇੱਧਰ ਗੁਆਂਢੀਆਂ ਦੇ ਪਾਣੀ ਲਿਆਉਣਾ ਪੈਂਦਾ ਸਾਰੇ ਇੱਧਰ ਬੂਟਿਆਂ ਵਾਸਤੇ ਲਾਉਣੇ ਵਾਸਤੇ, ਕਿਉਂਕਿ ਸਾਡਾ ਬੋਰ ਤਾਂ ਚੱਲਦਾ ਨਹੀਂ ਹੈਗਾ। ਆਹ ਸਾਰਾ ਸੁੱਕਾ ਪਿਆ, ਇਹਨਾਂ 'ਤੇ ਪਾਣੀ ਫਿਰ ਲਿਆਉਣਾ ਪੈਂਦਾ, ਫਿਰ ਲਾਉਣਾ ਪੈਂਦਾ ਇਹਨਾਂ ਨੂੰ, ਤਾਂ ਕਰਕੇ ਪਾਣੀ ਲੱਗਦਾ, ਬੂਟੇ ਤਾਂ ਹਰੇ ਇੰਨੇ ਕੁ ਵੀ।
ਲੋ ਜੀ, ਆਪਾਂ ਪਹੁੰਚੇ ਆ ਪਿੰਡ ਹਰਸਾ ਬੇਲੇ ਦੇ ਘਰਾਂ ਦੇ ਵਿੱਚ। ਸਾਡੇ ਭਰਾ ਜਸਪਾਲ ਸਿੰਘ ਹੋਰੀ ਕਿਹਾ ਸੀ ਕਿ ਘਰਾਂ ਦੇ ਵਿੱਚ ਪਾਣੀ ਨੂੰ ਲੋਕੀ ਤਰਸ ਜਾਂਦੇ ਨੇ। ਅਸੀਂ ਕਿਹਾ ਚਲੋ ਚੈੱਕ ਕਰ ਲੈਂਦੇ ਆ, ਕਿਤੇ ਜਸਪਾਲ ਸਿੰਘ ਹੋਰੀ ਝੂਠ ਤਾਂ ਨਹੀਂ ਬੋਲਦੇ, ਕਿਉਂਕਿ ਸਰਕਾਰਾਂ ਦਾ ਹਮੇਸ਼ਾ ਇਹ ਹੁੰਦਾ ਜਾਂ ਜਿਹੜੇ ਇਹ ਨੁਮਾਇੰਦੇ ਹੁੰਦੇ ਜਾਂ ਜਿਹੜੇ ਇਹ ਪਿੰਡਾਂ ਨੂੰ ਜਿਹੜੇ ਚੌਧਰੀ ਹੁੰਦੇ ਇਲਾਕੇ ਦੇ, ਉਹ ਕਹਿੰਦੇ ਕਿ ਬੰਦਾ ਝੂਠ ਬੋਲਦਾ ਸੀ, ਪਰ ਆਪਾਂ ਕੈਮਰੇ ਦੇ ਉੱਤੇ ਸੱਚ ਦਾ ਸੱਚ, ਝੂਠ ਦਾ ਝੂਠ ਦਿਖਾਵਾਂਗੇ। ਜਸਪਾਲ ਜੀ, ਕਹਿੰਦੇ ਹੁੰਦੇ ਕਈ ਚੌਧਰੀ ਹੁੰਦੇ ਆ, ਆਪਾਂ ਨਾਂ ਨਹੀਂ ਲੈਣਾ ਕਿਸੇ ਦਾ, ਹੁੰਦੇ ਆ ਕਿ ਕਹਿੰਦੇ ਇਹਦਾ ਹੀ ਝੂਠ ਮਾਰਦਾ ਸੀਗਾ, ਪਾਣੀ ਤਾਂ ਉੱਤੇ ਹੈਗਾ ਏ। ਹੁਣ ਹਕੀਕਤ ਤੋਂ ਚੈੱਕ ਕਰਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੀ ਵੀਡੀਓ 'ਚ ਇਹ ਗੱਲ ਕਹੀ ਸੀ ਕਿ ਪਿੰਡ ਦੇ ਵਿੱਚ ਜਿਨ੍ਹਾਂ ਕੋਲ, ਕਿਉਂਕਿ ਸਾਡੇ ਇੱਕ ਸਰਕਾਰੀ ਟੈਂਕੀ ਹੈ, ਜਿਨ੍ਹਾਂ ਦੇ ਕੋਲ ਪਾਣੀ ਰੱਖਣ ਦਾ ਜਿਹੜਾ ਸਟੋਰ ਕਰਨ ਦਾ ਵੱਡਾ ਸਾਧਨ ਨਹੀਂ ਹੈ, ਚਲੋ ਬਾਲਟੀ ਦੋ ਬਾਲਟੀ ਰੱਖ ਲੈਂਦਾ ਬੰਦਾ, ਉਹ ਵੀ ਬੜੇ ਇਹ ਹੁੰਦਾ 2 ਮਿੰਟ ਕਰਦੇ ਕਰਦੇ ਜਾਂ ਲੇਟ ਹੋ ਜਾਂਦਾ ਤੇ ਸਾਡੇ ਕੋਲ ਪਾਣੀ ਪੀਣ ਨੂੰ ਨਹੀਂ ਹੁੰਦਾ।
ਇੱਧਰ ਆ ਜਾਓ।
ਪਹਿਲਾਂ ਕੋਈ ਜ਼ਮਾਨਾ ਅੱਜ ਤੋਂ 2 ਸਾਲ 3 ਸਾਲ ਪਹਿਲਾਂ ਇਹੋ ਜਿਹਾ ਸੀ, ਸਾਡਾ ਦਿਖਾ ਦਿਓ ਨਲਕੇ ਲੱਗੇ ਆ, ਬੋਰ ਹੈ, ਅਸੀਂ ਕਦੇ ਪਾਣੀ ਰੱਖਦੇ ਹੀ ਨਹੀਂ ਹੁੰਦੇ ਸੀਗੇ।
ਨਹੀਂ ਦੇਖੋ ਜੀ, ਹੁਣ ਸਟੋਰ ਕਰਨ ਦੀ ਗੱਲ ਤੁਸੀਂ ਕਰਦੇ ਹੋ, ਉਹ ਤੁਹਾਨੂੰ ਸਰਕਾਰਾਂ ਥੋੜ੍ਹਾ ਸਟੋਰ ਕਰਨ ਤੋਂ ਤਾਂ ਟੈਂਕੀਆਂ ਤੁਸੀਂ ਰੱਖਣੀਆਂ ਨੇ। ਸਟੋਰ ਕਰਨ ਦਾ ਤਾਂ ਉਹ ਸਰਕਾਰ ਦਾ ਤਾਂ ਕੋਈ ਦੋਸ਼ ਨਹੀਂ ਹੋਇਆ, ਇਹਦਾ ਤੁਹਾਡਾ ਦੋਸ਼ ਹੋਇਆ ਨਾ, ਸਟੋਰ ਤਾਂ ਤੁਸੀਂ ਕਰਨਾ ਪਾਣੀ।
ਅੱਜ ਦੇ ਟਾਈਮ ਦੇ ਵਿੱਚ ਇਹ ਸਾਡਾ ਵੀਰ ਹੈ, ਚਾਰ ਭਰਾ ਇਹ ਚਾਰੇ ਘਰੇ ਆ, ਕੋਈ ਇਹਨਾਂ ਦਾ ਕਮਾਈ ਦਾ ਸਾਧਨ ਨਹੀਂ।
ਹੂੰ ਹੂੰ
12 ਕਿੱਲੇ ਜ਼ਮੀਨ ਸੀ, ਉਹ ਹੜ੍ਹ ਨਾਲ ਹੜ੍ਹ ਗਈ।
ਹੂੰ
ਤੁਸੀਂ ਮੈਨੂੰ ਦੱਸੋ ਵੀ ਜਿਹੜਾ ਬੰਦਾ 6 ਜੀ ਅੱਜ 1 ਕਿੱਲੇ ਜ਼ਮੀਨ ਦੇ ਉੱਤੇ 1.5 ਕਿੱਲੇ ਦੇ ਉੱਤੇ ਗੁਜ਼ਾਰਾ ਕਰੂਗਾ, ਉਹ ਕਿਹੜੀਆਂ ਸੋਨੇ ਦੀਆਂ ਟੈਂਕੀਆਂ ਰਖਾ ਲੂਗਾ?
ਹੂੰ
ਇਸ ਗੱਲ ਦਾ ਮੈਨੂੰ ਜਵਾਬ ਤੁਸੀਂ ਵੀ ਦੇ ਦਿਓ ਜਾਂ ਮੈਨੂੰ ਸਰਕਾਰਾਂ ਦੇ ਦੇਣ ਵੀ ਭਾਈ ਜਿਹੜਾ ਬੰਦਾ ਮੰਤਰੀ ਬਣਦਾ ਉਹਦੀ ਤਨਖਾਹ ਨੂੰ ਕੋਈ ਨਹੀਂ ਲੈਂਦਾ, ਫ੍ਰੀ ਆਪਣੇ ਗੱਡੀਆਂ ਚਲਾ ਰਿਹਾ, ਫ੍ਰੀ ਸਭ ਕੁਛ, ਕੋਈ ਜਨਤਾ ਦਾ ਨਹੀਂ ਹੈ।
ਹੂੰ ਇਸ ਤੋਂ ਪਹਿਲਾਂ ਟੈਂਕੀ ਜਦੋਂ 12 ਕਿੱਲੇ ਹੈਗੇ ਸੀ, ਟੈਂਕੀਆਂ ਕਿਉਂ ਨਹੀਂ ਰੱਖੀਆਂ ਉਦੋਂ ਤੁਸੀਂ?
12 ਕਿੱਲੇ 'ਚ ਪਾਣੀ ਤਾਂ ਦੇਖ ਲਓ, ਆਹ ਤੁਹਾਡੇ ਸਾਹਮਣੇ ਖੜੇ ਇੰਜਣ ਆ ਚਲਾ ਕੇ ਦਿਖਾ ਦਿੰਦੇ ਪਾਣੀ।
ਪਹਿਲਾਂ 24 ਘੰਟੇ ਹੁੰਦਾ ਸੀ ਪਾਣੀ, ਮਤਲਬ ਹੈ ਨਾ?
ਮਾਰ ਅੱਜ
ਐਂ ਕਰੋ, ਦਿਖਾ ਦਿਓ ਪਹਿਲਾਂ ਤੁਸੀਂ, ਦਿਖਾ ਦਿਓ।
ਤੋਂ 15 ਸਾਲ ਪਹਿਲਾਂ ਇਹ ਜਿਹੜਾ ਹੈ ਇੱਥੇ ਆਪਾਂ ਇੱਕ ਪੈਪ ਲਿਆਉਂਦੇ ਹੁੰਦੇ ਸੀ ਔਰ 5-7 ਬੰਦੇ ਘਣਾ ਨਾਲ ਠੋਕ ਕੇ ਉਹਨੂੰ ਉੱਪਰੋਂ ਲਾ ਕੇ ਆਪਣੇ ਖਾਣੇ ਜੋਗੇ ਦਾਣੇ ਕਮਾ ਲੈਂਦੇ ਸੀਗੇ।
ਹੂੰ
ਅੱਜ ਤੋਂ ਜਦੋਂ ਇਹ ਬੇੜਾ ਬੈਠਿਆ ਨਾ, ਇਹ ਕ੍ਰੈਸ਼ਰਾਂ ਦਾ 15-20 ਸਾਲ ਤੋਂ ਇਹ ਬੰਦੇ ਸਭ ਹਰੇਕ ਸਾਲ ਘਾਟੇ 'ਚ ਇੱਥੇ। ਕਿੱਥੋਂ ਆਉਣਗੇ ਪੈਸੇ? ਹਰੇਕ ਸਾਲ ਘਾਟੇ 'ਚ।
ਉਹ ਚਲਾਤਾ ਜੀ ਉਹਨੇ ਆਪਾਂ।
ਆਹ ਦੇਖ ਲਓ ਜੀ ਪਾਣੀ।
ਆਹ ਚਲਾਤਾ ਜੀ, ਦਿਖਾ ਦਿਓ। ਆਹ ਚੱਲ ਰਿਹਾ ਜੀ ਇੰਜਣ, ਉਹ ਦਿਖਾ ਦਿਓ। ਹਲੋ, ਹਵਾ ਆ ਰਹੀ, ਪਾਣੀ ਨਹੀਂ ਆ ਰਿਹਾ। ਕਰ ਦਿਓ ਬੰਦ ਜੀ। ਨਲਕਾ ਵੀ ਚੱਲ ਦਿਓ।
ਇਹ ਨਲਕੇ ਵੀ, ਇਹ ਹੁਣ ਇਹ ਗੱਲ ਹੋ ਜਾਣੀ ਕਿ ਇਹਨਾਂ ਦੇ ਉੱਤੇ ਲਿਖ ਕੇ ਲਾਣਾ ਪੈਣਾ ਕਿ ਭਾਈ ਕਦੇ ਸਾਡਾ ਵੀ ਮੁੱਲ ਹੁੰਦਾ ਸੀ।
ਕਦੇ ਅਸੀਂ ਵੀ ਹੈਗੇ ਸੀ।
ਅਸੀਂ ਵੀ ਕਦੇ ਹੁੰਦੇ ਸੀ, ਸਾਡਾ ਵੀ ਕੋਈ ਮੁੱਲ ਪਾਉਂਦਾ ਸੀ।
ਆਪਾਂ ਸ਼ਾਮ ਨੂੰ ਚੱਲੀਏ ਹੁਣ। ਆਪਾਂ ਇਹ ਤਸਵੀਰਾਂ ਤੁਹਾਨੂੰ ਦਿਖਾਤੀਆਂ। ਹੁਣ ਸਾਡੇ ਮਾਤਾ ਜੀ ਹੁਣੀ ਹੈਗੇ ਤੇ ਮਾਤਾ ਜੀ ਸ਼ਾਮੇ ਚੱਲੀਏ, ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ, ਆਪਾਂ ਜਾਣਨਾ ਚਾਹੁੰਦੇ ਹਾਂ ਜਿੱਦਾਂ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਪਿੰਡਾਂ ਦੇ ਵਿੱਚ ਟੈਂਕੀਆਂ ਦੀ ਪਹਿਲਾਂ ਜ਼ਰੂਰਤ ਨਹੀਂ ਹੁੰਦੀ ਸੀ ਕਿ ਕੋਈ ਲਗਾਤਾਰ ਪਾਣੀ ਤੁਹਾਡੇ ਕੋਲੇ ਹੁੰਦਾ ਸੀਗਾ।
ਸਾਡਾ ਕੋਲੇ ਹੁੰਦਾ ਤਾ।
ਹਾਂਜੀ, ਤੇ ਹੁਣ ਜਦੋਂ ਪਾਣੀ ਹੈ ਨਹੀਂ ਹੈ ਤਾਂ ਹੁਣ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ? ਆਪਾਂ ਤੁਹਾਡੇ ਨਾਲ ਉਹ ਜਾਣਨਾ ਚਾਹੁੰਦੇ ਹਾਂ ਤੁਹਾਡੇ ਤੋਂ ਕਿ ਮਾਤਾ ਜੀ ਬੈਠੋ, ਕੋਈ ਨਹੀਂ, ਪਹਿਲੇ ਬੰਦ ਕਰੋ।
ਕਹਿੰਦੇ ਤੇ ਇੱਥੇ ਹਰਜੋਤ ਬੈਂਸ ਨੇ ਆਉਣਾ, ਹਰਜੋਤ ਬੈਂਸ ਨਾਲ ਅਸੀਂ ਬੜੇ ਖੁਸ਼ ਹੋਏ ਵੀ ਸਾਡੇ ਇਲਾਕੇ ਦਾ ਬੰਦਾ ਆਇਆ, ਸਾਡੀ ਕੋਈ ਸੁਣੂਗਾ। ਸਾਡੀ ਉਹਨਾਂ ਕੋਈ ਨਹੀਂ ਸੁਣਾਈ ਕੀਤੀ। ਜਿੱਧਰ ਨੂੰ ਹੋਇਆ ਉੱਧਰ ਨੂੰ ਸਿੱਧਾ ਹੋਇਆ ਰਿਹਾ। ਉਹ ਫਿਰ ਹੁਣ ਸਾਡੇ ਕੋਲ ਤੇ ਵੋਟਾਂ ਭਾਲਾ ਫਿਰ ਤਾਂ ਮਿਲਣੀਆਂ ਨਹੀਂ ਹੁਣ ਹੈਗੀਆਂ। ਕਿੰਨੀਆਂ ਸੇਵਾ ਕੀਤੀਆਂ, ਇੱਥੇ ਨੱਚਦਾ ਫਿਰਦਾ ਤਾ ਸੀ, ਮੈਂ ਹਰਜੋਤ ਬੈਂਸ, ਮੇਰੀ ਉਹ ਪੈਰੀਂ ਹੱਥ ਲਾਉਂਦਾ ਹੁੰਦਾ ਤਾ, ਮੈਂ ਹਰਜੋਤ ਬੈਂਸ ਆ ਗਿਆ, ਮੈਂ ਹਰਜੋਤ ਬੈਂਸ ਆ ਗਿਆ। ਹੁਣ ਉਹਨਾਂ ਸਭ ਮਾਵਾਂ ਤੇ ਬੀਬੀਆਂ ਭੁੱਲ ਗਈਆਂ। ਪਿੰਡ ਦੀਆਂ ਵੀ ਮੈਂ ਸਿਆਣੀਆਂ ਖੜਾਈਆਂ ਵੀ ਸਾਡੇ ਪਿੰਡ ਇਲਾਕੇ ਦਾ ਬੰਦਾ ਖੜਿਆ, ਉਹਨਾਂ ਕਾ ਸਾਡੇ ਬਾਰੇ ਸੋਚਿਆ?
ਪਾਣੀ ਤਾਂ ਕਹਿ ਦੋ ਮਾਤਾ ਜੀ, ਸੁਣਦੇ ਹੋਣੇ ਤੁਹਾਡੀ ਗੱਲ।
ਪਾਣੀ ਨਾ ਸਾਨੂੰ ਮਿਲਦਾ, ਹੋਰ ਨਾ ਕੋਈ ਸਾਨੂੰ ਸਹੂਲਤ ਹੈਗੀ, ਕੋਈ ਪੈਨਸ਼ਨ ਨਾ ਸਾਨੂੰ ਲੱਗੀ, ਕੋਈ ਸਾਨੂੰ ਖਾਣ ਨੂੰ ਹੋਰ ਨਾ ਲੰਗਰ ਪਾਣੀ ਦਾ ਮਿਲਿਆ। ਅਸੀਂ ਕਰੀਏ ਕਿਆ? ਜ਼ਿਮੀਂਦਾਰ ਬੰਦੇ, ਉਹ ਖੇਤਾਂ ਦਾਣੇ ਭੁੱਜ ਜਾਂਦੇ, ਦੇਖੀਏ ਇਹਦਾ ਮੂੰਹ ਚੱਕ ਕੇ ਵੀ ਹਰਜੋਤ ਬੈਂਸ ਨੂੰ ਹੁਣ ਦੇਖ ਲਈਏ ਵੀ ਸੋਹਣਾ ਆ ਗਿਆ। ਸਾਡੇ ਇਲਾਕੇ ਦੀ ਕੋਈ ਨਹੀਂ ਸੁਣੀ ਉਹਨੇ।
ਬਸ। ਮਾਤਾ ਜੀ, ਕਾਂਗਰਸ ਚੰਗੀ ਸੀ ਫਿਰ?
ਉਹ ਤਾਂ ਬਹੁਤ ਹੀ ਖਰੀ ਸੀ, ਕਾਂਗਰਸ ਨੇ ਵੀ ਇੱਦਾਂ ਹੀ ਬੇੜਾ ਬਿਠਾ ਲਿਆ ਸਾਡਾ। ਹਾਂ। ਉਹ ਵੀ ਨਾ ਸਾਨੂੰ ਕਿਸੇ ਕੰਢੇ ਨੀ ਲੱਗਣ ਦਿੱਤਾ। ਹਾਂ। ਫਿਰ ਅਕਾਲੀ ਆ ਗਏ, ਬਾਲੀ ਆ ਗਏ, ਸਾਨੂੰ ਤਾਂ ਕੋਈ ਨਹੀਂ ਦਿਖਿਆ। ਮੈਨੂੰ ਤਾਂ ਇੱਥੇ ਜੱਦੀ ਮੇਰੀ ਉਮਰ ਵੀ 60-70 ਸਾਲ ਦੀ ਹੋ ਚੱਲੀ।
ਰਾਣਾ ਜੀ ਵੀ ਆਏ ਕਦੇ ਤੁਹਾਡੇ, ਕੇਪੀ ਰਾਣਾ ਸਾਹਿਬ ਆਏ?
ਰਾਣੇ ਨੇ ਕਿਆ ਕੀਤਾ ਸਾਨੂੰ? ਰਾਣਾ ਵੀ ਇੱਦਾਂ ਹੀ ਦਫਾ ਹੋਇਆ। ਰਾਣਾ ਵੀ ਇਹ ਕਰਦਾ ਬਸ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਸੁਣਿਆ ਸਾਡਾ ਕੁਛ ਨਹੀਂ ਅੱਜ ਤੱਕ। ਨੌਕਰੀਆਂ ਲਵਾ ਦੂੰਗੇ, ਇੱਕ ਇੱਕ ਬੰਦਾ ਲੈ ਲੂੰਗੇ, ਸਾਡਾ ਤਾਂ ਕੁੱਤਾ ਨਹੀਂ ਲਿਆ ਇਸ ਪਿੰਡ ਵਿੱਚੋਂ ਮੈਨੂੰ ਦੇਖਦਾ। ਤੂੰ ਤਾਂ ਨੌਕਰੀਆਂ ਨੂੰ ਕਹਿੰਦੇ। ਨਾ ਰਾਣਾ, ਨਾ ਛਾਣਾ, ਨਾ ਕੋਈ ਕਾਂਗਰਸ, ਨਾ ਕੋਈ ਨਹੀਂ ਸਾਡੇ ਬਾਰੇ ਸੋਚਿਆ ਪਿੰਡ ਦੇ। ਪਾਣੀ ਨੂੰ ਤਰਸੀ ਗਏ, ਮੁੜ ਆਹ ਨੌਕਰੀ ਮਿਲ ਜਾਣੀ ਤੁਹਾਨੂੰ, ਆਹ ਨੌਕਰੀਆਂ ਦਊਂਗੇ, ਸਿਆਣਿਆਂ ਨੂੰ ਆਹ ਦਊਂਗੇ। ਸਿਆਣੇ ਵੀ ਤਰਸਦੇ ਆ ਤਾਂ ਨਿਆਣੇ ਵੀ ਤਰਸਦੇ ਆ।
ਹੁਣ ਮਾਤਾ ਜੀ, ਇੱਕ ਵਾਰੀ ਕੈਮਰੇ ਤੇ ਕਹਿ ਦਿਓ, ਉਹਨਾਂ ਨੂੰ ਸੁਨੇਹਾ ਦੇ ਦਿਓ।
ਉਹਨਾਂ ਨੂੰ ਕਿਆ ਸੁਨੇਹੇ ਦੇਈਏ? ਜਿੰਨੇ ਮਰਜ਼ੀ ਰੋਈ ਜਾਈਏ, ਉਹ ਨਹੀਂ ਕਿਹੜਾ ਸਾਨੂੰ ਸੁਣਨਾ। ਰੋਂਦਿਆਂ ਨੂੰ ਉਹ ਸਮਾਂ ਪਿੱਠ ਕਰਕੇ ਹੱਸਦੇ ਲੰਘਦੇ, ਠੰਡੇ ਪੀ ਕੇ ਇਲਾਕੇ ਦੇ ਵਿੱਚ ਆ ਕੇ ਦੋ ਭਾਈਆਂ ਕੋਲ ਬਹਿ ਕੇ। ਇਹ ਕੰਮ ਹੈ ਉਹਨਾਂ ਦਾ।
ਮਾਤਾ ਜੀ, ਪਾਣੀ ਦੇ ਹਾਲਾਤ ਕੀ ਆ ਤੁਹਾਡੇ ਹੁਣ? ਪਾਣੀ ਕਿੰਨਾ ਕੁ ਆਉਂਦਾ, ਨਹੀਂ ਆਉਂਦਾ? ਆਪਾਂ ਇੰਜਣ ਚਲਾ ਕੇ ਦੇਖਿਆ, ਪਾਣੀ ਨਹੀਂ ਆਇਆ।
ਫਿਰ ਹੁਣ ਵਿਹਲੇ ਅਸੀਂ ਬੈਠੇ ਵੇ, ਹੁਣ ਬੈਠੇ ਬੁਰਕੀਆਂ ਮਾਰੀ ਜਾਂਦੇ ਪਾਣੀ ਨੂੰ, ਵੇ ਤਰਸੀ ਜਾਂਦੇ ਬੈਠੇ ਵੀ ਨਹਾਉਣਾ ਕਾਹਦਾ ਹੈ। ਸਰਕਾਰਾਂ ਸਾਡੀਆਂ ਕੁਛ ਪੁੱਛਦੀਆਂ ਨਹੀਂ ਸਾਨੂੰ ਵੀ ਕਿੱਥੇ ਨੂੰ ਜਾਈਏ, ਕਿੱਥੇ ਨੂੰ ਨਾ ਆਈਏ। ਨਾ ਸਾਡੇ ਕੋਲ ਗੁੰਜਾਇਸ਼ਾਂ ਛੱਡੀਆਂ ਵਾ, ਜ਼ਮੀਨਾਂ ਸਾਡੀਆਂ ਰੁੜ ਗਈਆਂ, ਅਸੀਂ ਕਿਆ ਕਾਹਦੇ ਪਰ ਲਾਈਏ ਤੇ ਕੋਈ ਬੋਰ ਚਲਾਈਏ, ਕਿਆ ਕਰੀਏ?
ਬੋਰਾਂ 'ਚ ਤਾਂ ਪਾਣੀ ਸੁੱਕ ਗਿਆ ਮਾਤਾ ਫਿਰ।
ਫਿਰ ਹੁਣ ਤਾਂ ਹੀ ਤਾਂ ਅਸੀਂ ਬੈਠੇ ਆਂ, ਨਹਾਉਣ ਨੂੰ ਪਾਣੀ ਨਹੀਂ ਸਾਨੂੰ। ਬੁੱਢੇ ਕਿੱਥਾਂ ਮਰ ਜਾਣ, ਦਰਿਆ ਪਰ ਪੁੱਜਣ ਜੋਗੇ ਨੇ, ਉਹ ਵੀ ਸੁੱਕ ਗਏ। ਇਹ ਕਿਆ ਕਰਨਾ ਇਹ ਸਰਕਾਰਾਂ ਨੂੰ ਅਸੀਂ? ਵੋਟਾਂ ਨੂੰ ਸਾਡੇ ਕੋਲ ਨੂੰ ਤੁਰੇ ਆਉਂਦੇ ਨੱਠੇ ਵੇ, ਵੋਟਾਂ ਪਾ ਦਿਓ ਸਾਨੂੰ। ਕਿਹੜੇ ਨੂੰ ਪਾਈਏ? ਅਸੀਂ ਨਹੀਂ ਪਾਣੀ ਕਿਸੇ ਇੰਚ ਕੀ। ਪਾਣੀ ਤਾਂ ਸਾਨੂੰ ਮਿਲਦਾ ਨਹੀਂ ਹੈਗਾ। ਡੰਗਰ ਸਾਡੇ ਇੱਥੇ ਆਏ ਖੜ੍ਹੇ ਵੇ, ਬੋਰਾਂ ਨੂੰ ਨਿਆਣੇ ਦੇ ਚਲਵਾਣੇ ਜੇ ਉਹਨੇ ਪਾਣੀ ਨਹੀਂ ਚੱਕਣਾ, ਕਿੱਥੇ ਜਾਈਏ? ਸਿਆਣੇ ਨੇ।
ਟੂਟੀਆਂ ਲੱਗੀਆਂ ਸਰਕਾਰੀ ਤੁਹਾਡੇ?
ਉਹ ਹੈ ਇੱਕ ਸਵੇਰਾਂ ਸੰਝਾ ਪਾਣੀ ਆਉਣਾ, ਚੂਲੀ ਚੂਲੀ ਨੂੰ ਕਿਆ ਕਰੀਏ? ਬਾਲਟੀਆਂ ਭਰੀਏ ਇੱਥੇ? ਸਿਆਣੇ ਕਹਿੰਦੇ ਲੈ ਬੈਠੇ ਪਾਣੀ ਮੰਗਣ, ਉਹ ਕਰੋ, ਉਹ ਕਰੋ, ਅਸੀਂ ਕਿਆ ਕਰੀਏ ਇਹਨਾਂ ਨੂੰ, ਸਰਕਾਰਾਂ ਨੂੰ? ਸਾਨੂੰ ਪਾਣੀ ਨਹੀਂ ਮਿਲਣ ਦਾ ਪੀਣੇ ਨੂੰ। ਸਵੇਰੇ ਉਹ ਚਮਚੂ ਜਿਹਾ ਭਰ ਲਈਦਾ, ਉਹਨੂੰ ਸਾਰੀ ਦਿਨ ਮੂੰਹ ਗਿੱਲਾ ਕਰੀ ਜਾਈਏ ਬੈਠੇ।
ਪਹਿਲਾਂ ਵੀ ਇੱਦਾਂ ਦੇ ਹਾਲਾਤ ਜਦੋਂ ਵਿਆਹ ਕੇ ਆਏ ਇੱਥੇ?
ਇਹ ਸਾਡੇ ਕੋਈ ਹਾਲਾਤ ਨਾ ਸੀ ਇੱਦਾਂ ਦੇ, ਅਸੀਂ ਤਾਂ ਪਾਣੀ 'ਚ ਨਹਾਉਂਦੇ ਤੇ ਧੋਂਦੇ ਤੇ ਜਦ ਦੀਆਂ ਸਰਕਾਰਾਂ ਆਈਆਂ, ਜਦ ਦਾ ਬੇੜਾ ਬੈਠਿਆ ਸਾਡਾ। ਕੋਈ ਪਾਣੀ ਨਹੀਂ ਰਿਹਾ ਸਾਨੂੰ ਪੀਣ ਨੂੰ, ਕੋਈ ਕੁਛ ਨਹੀਂ।
ਮੇਨ ਕਾਰਨ ਕੀ ਲੱਗਦਾ ਮਾਤਾ ਜੀ ਪਾਣੀ ਥੱਲੇ ਜਾਣ ਦਾ?
ਇਹ ਜਿਹੜੀਆਂ ਮੈਨਿੰਗਾਂ ਲੱਗੀਆਂ ਵਾ, ਸਰਕਾਰਾਂ ਨੇ ਲਾਈਆਂ ਵਾ, ਪੈਸਾ ਵਸੂਲ ਰਹੇ ਵੀ ਅਸੀਂ ਉਹ ਪੈਸੇ ਲੈਂਦੇ ਹਾਂ, ਸਾਨੂੰ ਕਿਹੜਾ ਪੈਸੇ ਦੀ ਆਸ ਹੈ? ਸਰਕਾਰਾਂ ਪੈਸੇ ਲੈ ਰਹੀਆਂ, ਆਪਣਾ ਕੰਮ ਚਲਾਏ ਵੇ, ਸਾਨੂੰ ਪਾਣੀ ਅਸੀਂ ਪਾਣੀ ਨੂੰ ਤਰਸਦੇ ਬੈਠੇ, ਪਾਣੀ ਨੂੰ ਵੀ ਕਹੀਦਾ ਵੀ ਕਿੱਥੇ ਦੇ ਪੀ ਲਈਏ।
ਤੁਸੀਂ ਪਾਣੀ ਨੂੰ ਤਰਸੇ ਵੇ?
ਹੁਣ ਤੱਤਾ ਪੀਏ ਉੱਥੇ ਦਰਿਆਵਾਂ ਵਿੱਚੋਂ? ਇਹ ਕੰਮ ਆ ਸਾਡਾ।
ਹੁਣ ਕੁੜੀ ਮਿਲ ਜਾਂਦੀ ਮੁੰਡੇ ਨੂੰ ਸੌਖੀ ਫਿਰ? ਵਿਆਹ ਹੋ ਜਾਂਦਾ ਮੁੰਡਿਆਂ ਦਾ?
ਲੈ ਲੈ ਲੈ, ਮੁੰਡੇ ਅਗਲੇ ਤਾਂ ਪਹਿਲਾਂ ਤਾਂ ਕਹਿੰਦੇ ਹੁੰਦੇ ਤੇ ਇੱਥੇ ਹੜ੍ਹ ਜਾਣਾ, ਹੁਣ ਕਹਿੰਦੇ ਇੱਥੇ ਸੁੱਕੀ ਮਰ ਜਾਣਾ ਭੁੱਖੀ। ਕਿੱਥੇ ਦੇ ਪਾਣੀ ਲਾਉਂਗੀ, ਕਿੱਥੇ ਦੇ ਉਹ ਕਰੂੰਗੀ, ਕਿੱਥੇ ਦੇ ਉਹ, ਸਾਡਾ ਤਾਂ ਬੀਜ ਤੇ ਵੀ ਭੈੜਾ ਹਾਲ ਹੋ ਗਿਆ ਵਾ। ਐਦਾਂ ਦੇ ਕੰਮ ਹੈ ਇੱਥੇ।
ਜਦੋਂ ਹੜ੍ਹ ਆਉਂਦੇ ਵੀ ਹੜ੍ਹਨ ਨੂੰ ਹੈਗਾ ਪਾਣੀ ਕਿ ਉਹ ਵੀ?
ਲੈ ਲੈ, ਫੇਰ ਤਾਂ ਬਹੁਤ ਛੱਡਦੇ, ਫੇਰ ਤਾਂ ਸਰਕਾਰਾਂ ਸਾਨੂੰ ਪੁੱਛਦੀਆਂ ਹੈ ਨਹੀਂ। ਭਾਵੇਂ ਫੋਨ ਕਰੀ ਜਾਈਏ ਤਾਂ ਵੀ ਕਹਿੰਦੇ ਲੈ ਕੁਛ ਨਹੀਂ ਹੋਇਆ ਤੁਹਾਨੂੰ, ਬੈਠੇ ਰਹੋ ਇੱਥੇ ਦਰਿਆਵਾਂ 'ਚ। ਰਾਤ ਰਾਤ ਨੂੰ ਅਸੀਂ ਘੁੰਮੀਏ ਉੱਥੇ। ਐਦਾਂ ਦੇ ਬੰਦੇ ਆ ਇੱਥੇ, ਕੋਈ ਸਾਡੀ ਸਰਕਾਰ ਸੁਣਦੀ ਹੋਈ ਨਹੀਂ।
ਇੱਥੇ ਪਹਿਲਾਂ ਮਾਤਾ ਜੀ ਕਿੰਨੇ ਕੁ ਘਰ ਉੱਜੜ ਗਏ, ਤੁਹਾਨੂੰ ਪਤਾ ਹੈ?
ਉੱਜੜੇ ਵੀ ਆ ਸਾਰੇ ਵਿਚਾਰੇ ਪਏ ਉਹ ਥੱਲੇ ਦੇ। ਕੋਈ ਜਿੰਨੇ ਵਿਚਾਰੇ, ਕੋਈ ਕਿਤੇ ਬਹਿ ਗਿਆ, ਕੋਈ ਜਾ ਕੇ ਕਿਤੇ ਵਿਚਾਰਾ ਬਹਿ ਗਿਆ। ਜਿਨ੍ਹਾਂ ਕੋਲ ਗੁੰਜਾਇਸ਼ਾਂ ਵੀ ਨਹੀਂ ਹੈਗੀਆਂ, ਉਹਨੇ ਵੀ ਵਿਚਾਰੇ ਨੇ ਬੈਠਣਾ ਹੀ ਆ, ਹੁਣ ਘਰ ਤਾਂ ਬਣਾਉਣੇ ਆ ਉਹਨੇ ਵੀ ਗਰੀਬਾਂ ਨੇ।
ਜ਼ਮੀਨਾਂ ਹੜ੍ਹ ਗਈਆਂ।
ਜ਼ਮੀਨਾਂ ਸਭ ਰੁੜ੍ਹ ਗਈਆਂ ਵਾ।
ਮੇਨ ਪ੍ਰੋਬਲਮ ਪਾਣੀ ਦੀ ਹੈ, ਜਦੋਂ ਹੜ੍ਹ ਆਉਂਦਾ ਤਾਂ ਪਾਣੀ ਨਾਲ ਹੜ੍ਹਦੇ, ਜੇ ਗਰਮੀਆਂ ਦੀ ਆ ਪਾਣੀ ਤੋਂ ਬਿਨਾਂ ਮਰਦੇ।
ਹੁਣ ਅਸੀਂ ਪਾਣੀ ਦੇ ਬਿਨਾਂ ਮਰ ਗਏ। ਸਾਡੇ ਤਾਂ ਕੋਈ ਸਰਕਾਰ ਪੁੱਛਦੀ ਹੋਈ ਨਹੀਂ ਹੈਗੀ ਸਾਨੂੰ। ਭੁੱਖੇ ਵੀ ਪਾਣੀ ਦੇ ਬਿਨਾਂ ਹੁਣ ਮਰਦੇ ਜਾਂਦੇ ਆ। ਕਿਤੇ ਆਉਣ ਨੂੰ ਮੂੰਹ ਚੱਕਦੇ ਚਿੜੀ ਵਾਂਗੂ, ਕਿਤੇ ਆਉਣ ਨੂੰ ਸਿਆਣੇ। ਇਹ ਨਹੀਂ ਵੀ ਇੱਕ ਮੈਂ ਹੀ, ਸਾਰੇ ਸਿਆਣੇ ਵੀਰੇ ਚੱਕਦੇ ਮੂੰਹ ਨੂੰ ਉੱਪਰ ਨੂੰ ਵੀ ਪਾਣੀ ਮਿਲਿਆ ਸਾਨੂੰ।
ਬੰਬੀਹੇ ਵਾਲਾ ਹਿਸਾਬ ਹੀ ਹੋ ਗਿਆ।
ਬੰਬੀਹੇ ਵਾਲਾ, ਬੰਬੀਹੇ ਤੇ ਵੀ ਉੱਪਰ ਟੱਪ ਗਏ ਅਸੀਂ ਇਸ ਦੁਨੀਆ ਵਿੱਚ।
ਹੁਣ ਫਿਰ ਬੇਲੇ ਨਾਲ ਬਰਸਾਤਾਂ ਤੇ ਹੀ ਨਿਰਭਰ ਕਰਨਾ ਪੈਣਾ।
ਬਰਸਾਤਾਂ ਦੇ ਵੀਰੇ, ਇਹ ਤਾਂ ਸਾਡਾ ਇਹ ਜਿਹੜਾ ਥੱਲੇ ਵਾਲਾ ਏਰੀਆ ਜਾ ਕੇ ਉੱਧਰ ਥੱਲੇ ਚੱਲ ਜਾਂਦੇ ਫਿਰੋਜ਼ਪੁਰ ਸਾਈਡ, ਉੱਧਰ ਤਾਂ 4 ਦਿਨ ਬਰਸਾਤਾਂ 'ਚ ਵੀ ਪਾਣੀ ਖੜ੍ਹ ਜਾਂਦਾ। ਸਾਡਾ ਤਾਂ ਆਉਂਦਾ ਤੇ ਸਾਨੂੰ ਲਪੇਟ ਕੇ ਸਭ ਲੈ ਜਾਂਦਾ ਹੈ।
ਪਾਣੀ ਖੜ੍ਹਦਾ ਵੀ ਨਹੀਂ ਹੈ।
ਪਾਣੀ ਖੜ੍ਹਦਾ ਨਹੀਂ, ਸਾਡੇ ਤਾਂ ਬਰਬਾਦੀ ਕਰਨ ਵਾਸਤੇ ਆਉਂਦਾ ਪਾਣੀ ਇਹ। ਸਾਡਾ ਕੋਈ ਸਾਨੂੰ ਇਸ ਪਾਣੀ ਦਾ ਬਹੁਤਾ ਫਾਇਦਾ ਨਹੀਂ। ਸਾਨੂੰ ਇਹ ਹੈਗਾ ਵੀ ਜਿਹੜੇ ਸੁੱਕੇ ਬੋਰ ਪਏ, ਜੇ ਦਰਿਆ 'ਚ ਥੋੜ੍ਹਾ ਪਾਣੀ ਛੱਡ ਰੱਖਣ ਤਾਂ ਜਿਹੜਾ ਕਨੈਲ ਦੋ ਕਨੈਲ ਵਾਲਾ ਵਿਚਾਰਾ ਕਿਤੇ ਹਰਾ ਠਰਾ ਬੀਜ ਕੇ ਇੱਕ ਅੱਧਾ ਪਸ਼ੂ ਰੱਖ ਲੈਂਦਾ ਨਾ, ਉਹਦਾ ਫਾਇਦਾ। ਬਾਕੀ ਇਹਦਾ ਸਾਨੂੰ ਕਿਤੇ ਪਾਣੀ ਨਹੀਂ ਲੱਗਦਾ, ਨਹਿਰੀ ਇਹ ਦਰਿਆ ਦਾ ਕਿਤੋਂ ਪਾਣੀ ਨਹੀਂ ਸਾਨੂੰ ਲੱਗਦਾ। ਇਹ ਤਾਂ ਸਾਡਾ ਨੁਕਸਾਨ ਕਰਨ ਵਾਸਤੇ ਹੀ ਹੈ।
ਦਰਿਆ ਸੁੱਕਾ ਇਸ ਤਰ੍ਹਾਂ?
ਬਿਲਕੁਲ ਸੁੱਕਾ। ਤੁਸੀਂ ਆਉਂਦਿਆਂ ਦੇ ਕਰ ਲਿਓ ਕਵਰ ਮੂਹਰੇ, ਦੇਖੋ ਕਿਤੇ ਪੱਥਰ ਪਏ। ਬਸ ਕਿਤੇ ਮਾੜਾ ਮੋਟਾ ਬਿਰਲਾ ਸ਼ਿਰਲਾ ਕਿਤੇ ਉਹ ਪਰਲੇ ਦਰਿਆ 'ਚ ਆ ਰਿਹਾ, ਇੱਧਰੋਂ ਤਾਂ ਖਤਮ ਹੀ ਹੈ ਕੰਮ।
ਇਹ ਚਾਹੀਦਾ ਵੀ ਲਗਾਤਾਰ ਪਾਣੀ ਛੱਡ ਰੱਖਣਾ ਵੀ ਉਹਨਾਂ ਹੜ੍ਹ ਵੀ ਨਹੀਂ ਆਉਣਗੇ, ਹੈ ਨਾ?
ਮਹਾਰਾਜ, ਉਹ ਹੁੰਦਾ ਸੀ ਕੁਦਰਤੀ ਆਫਤਾਂ, ਜਿਹੜੀ ਤੁਸੀਂ ਅੱਜ ਆਪ ਹੀ ਗੱਲ ਕੀਤੀ ਨਾ ਕਿ ਛੱਡ ਰੱਖਣ, ਉਹ ਹੈ ਕੁਦਰਤ। ਤੇ ਜਿਹੜਾ ਅਸੀਂ ਬੰਨ੍ਹ ਕਾ, ਬੰਨ੍ਹ ਕਾ, ਬੰਨ੍ਹ ਕਾ ਬਰਸਾਤ ਨੂੰ ਛੱਡਣਾ, ਇਹ ਕੁਦਰਤ ਤਾਂ ਨਹੀਂ ਹੈ। ਇਹ ਤਾਂ ਅਸੀਂ ਆਪ ਦੁਨਿਆਵੀ ਬੰਦੇ ਨੇ ਉਹ ਕਰ, ਸਭ ਕੁਛ ਨੁਕਸਾਨ ਬੰਦਾ ਦੁਨੀਆ ਵਾਲਾ ਕਰ ਰਿਹਾ ਨਾ। ਉਹ ਜਿਹੜਾ ਥੋੜ੍ਹਾ ਥੋੜ੍ਹਾ ਛੱਡ ਰੱਖਣ ਦਾ, ਹੁਣ ਗਰਮੀਆਂ ਸਾਨੂੰ ਹੁਣ ਲੋੜ ਹੈ ਥੋੜ੍ਹਾ ਛੱਡ ਦੇਣ ਦਾ। ਦੇਖੋ ਇਹ ਵਿਚਾਰਾ ਉਹ ਕਿੰਨੇ ਪਸ਼ੂ ਖੜ੍ਹੇ, ਸਭ ਕੁਛ ਆ ਕਿੱਦਾਂ ਬਰਬਾਦ ਹੋ ਰਿਹਾ। ਤਾਂ ਚਲੋ ਜੇ ਘੰਟਾ 2 ਘੰਟੇ ਚੱਲ ਜਾਵੇ, ਇੰਨਾ ਕਿ ਸਾਨੂੰ ਇਹ ਦਰਿਆ ਦਾ ਫਾਇਦਾ ਹੈ। ਬਾਕੀ ਬਰਸਾਤ ਨੂੰ ਸਾਨੂੰ ਇਹਦਾ ਫਾਇਦਾ ਹੀ ਕੋਈ ਨਹੀਂ ਹੈ। ਬਰਸਾਤ ਨੂੰ ਤਾਂ ਨਾ ਅਸੀਂ ਪਸ਼ੂ ਬਾਹਰ ਛੱਡ ਸਕਦੇ, ਨਾ ਅਸੀਂ ਕਿਤੇ ਜਾ ਸਕਦੇ, ਨਾ ਅਸੀਂ ਕਿਤੇ ਆ ਸਕਦੇ। ਤਾਂ ਨੁਕਸਾਨ ਹੀ ਨੁਕਸਾਨ ਹੈ ਬਰਸਾਤ ਨੂੰ ਤਾਂ ਇਹਦਾ।
ਉੱਥੇ ਤੁਹਾਨੂੰ ਜਿਹੜਾ ਟੈਂਕੀਆਂ ਦਾ ਇਹ ਮਥੋਰ ਇਹਨੇ ਲਾਇਆ ਹੋਇਆ ਪਾਣੀ ਸਰਕਾਰੀ ਆਉਂਦਾ ਹੈ, ਫਿਰ ਟੈਂਕੀ ਦਾ ਤੁਸੀਂ ਰੱਖਣਾ, ਉਹ ਸਰਕਾਰਾਂ ਥੋੜ੍ਹਾ ਰੱਖਣੇ।
ਮਹਾਰਾਜ ਦੇਖੋ, ਮੈਂ ਤੁਹਾਨੂੰ ਹੁਣੇ ਦੱਸਿਆ ਵੀ ਸਾਡੇ ਕੋਲ ਅੱਜ ਤੋਂ ਸਾਨੂੰ ਮੇਰੀ 47 ਸਾਲ ਉਮਰ ਹੋ ਗਈ, ਇੱਕ ਦਿਨ ਵੀ ਸਾਡਾ ਜਿਹੜਾ ਹੈ ਇਹ ਖੇਤੀ ਨਫੇ 'ਚ ਨਹੀਂ ਹੋਈ। ਕਿੱਥੋਂ ਲਿਆਉਂਗੇ ਟੈਂਕੀਆਂ, ਕਿੱਥੋਂ ਕਰਨਗੇ? ਆਪਾਂ ਟੈਕਸ ਦਿੰਦੇ, ਟੈਕਸ ਤਾਂ ਜੋ ਬੰਦਾ ਲੱਖਾਂ ਲੱਖ ਰੁਪਈਆ ਰੋਜ਼ ਦਾ ਕਮਾ ਰਿਹਾ, ਉਹ ਵੀ ਉਨਾ ਹੀ ਦੇ ਰਿਹਾ। ਕਿਉਂਕਿ ਚਾਹ ਪੀਂਦੇ ਟੈਕਸ ਦਿੰਦੇ, ਪਾਣੀ ਪੀਂਦੇ ਟੈਕਸ ਦਿੰਦੇ ਨਾ, ਉਹ ਟੈਕਸ ਤਾਂ ਅਸੀਂ ਵੀ ਦੇ ਰਹੇ। ਲੇਕਿਨ ਉਹਨਾਂ ਵਾਸਤੇ ਫੈਸਿਲਿਟੀਆਂ ਸਾਰੀਆਂ ਵੀ ਸਾਨੂੰ ਜੇ ਗੌਰਮੈਂਟ ਨੂੰ ਜ਼ਿਆਦਾ ਟੈਂਕੀਆਂ ਲਿਆ ਕੇ ਗਰੀਬਾਂ ਦਾ, ਗਰੀਬ ਬੰਦਾ ਕਿੱਥੋਂ ਰੱਖ ਲੂਗਾ? ਜਿਹਦੇ ਕੋਲ ਜ਼ਮੀਨ ਨਾ ਰਹੀ, ਖਾਣੇ ਨੂੰ ਦਾਣੇ ਨਾ ਰਹੇ, ਜਿਹਦੇ ਕੋਲ ਕੋਈ ਹੈਗਾ ਪੈਨਸ਼ਨ, ਕੋਈ ਮਾੜਾ ਮੋਟਾ ਇੱਕ ਅੱਧਾ ਸਹਾਰਾ ਹੈਗਾ, ਉਹ ਤਾਂ ਹੈਗਾ। ਨਾਲੇ ਇਹ ਲੋਕਾਂ ਨੇ ਅਸੀਂ ਸਾਡੇ ਕਦੇ ਦਿਮਾਗ 'ਚ ਹੀ ਨਹੀਂ ਸੀ। ਸਾਡੇ ਕਿਸੇ ਇਹ ਸਾਡੇ ਬਜ਼ੁਰਗ ਬੈਠੇ ਨੇ, ਤਾਂ ਕਦੇ ਦਿਮਾਗ 'ਚ ਹੀ ਨਹੀਂ ਸੀ ਇਹ ਗੱਲ ਕਿ ਸਾਨੂੰ ਵੀ ਟੈਂਕੀਆਂ ਦੀ ਲੋੜ ਪਊਗੀ, ਕਿ ਸਾਨੂੰ ਵੀ ਨਾ, ਅਸੀਂ ਤਾਂ ਯਾਰ ਇਹੋ ਜਿਹੇ ਤੇ ਦਰਿਆ ਤੇ ਸੁਆਂ ਤੇ ਜਾਈਦਾ ਸੀ, ਖੱਡਾ ਮਾਰ ਕੇ ਪਾਣੀ ਪੀ ਲਈਦਾ ਸੀ। ਇੰਨਾ ਸਾਫ਼ ਪਾਣੀ ਸੀ ਔਰ ਇੰਨਾ ਵਧੀਆ ਸ਼ੁੱਧ ਪਾਣੀ ਸੀ ਸਾਡਾ। ਲੋਕ ਬਾਹਰੋਂ ਆਉਂਦੇ ਸੀ, ਮੈਂ ਕਹਿੰਦਾ ਜਦੋਂ ਇੱਥੇ ਸਾਡੀ ਬਾਹਰੋਂ ਆਮਦ ਹੋਈ ਨਾ ਸ਼ੁਰੂ ਦੁਆਬੇ ਤੋਂ ਜਾਂ ਮਾਝੇ ਤੋਂ ਲਾ ਲਓ, ਲੋਕ ਕਹਿੰਦੇ ਸੀ ਯਾਰ ਅਨੰਦਪੁਰ ਸਾਹਿਬ ਏਰੀਆ ਜਾਣਾ, ਉੱਥੇ ਕਦੇ ਪਾਣੀ ਨਹੀਂ ਮੁੱਕਣਾ। ਇਹ 20 ਸਾਲ ਦੇ ਵਿੱਚ ਵਿੱਚ ਇੱਥੇ ਵੀ ਹਾਲਾਤ ਇਹ ਹੋ ਗਏ।
ਮੇਨ ਕਾਰਨ ਕੀ ਲੱਗਦਾ?
ਮੇਨ ਕਾਰਨ ਤਾਂ ਮੇਰੀਆਂ ਜਿੰਨੀਆਂ ਪੁਰਾਣੀਆਂ ਵੀਡੀਓ ਦੇਖ ਲਓ, ਹੁਣ ਤੱਕ ਮੇਨ ਕਾਰਨ ਤਾਂ ਉਹੀ ਹੈ ਕਿ ਨਹੀਂ ਕੈਂਸਰ ਦਾ ਰੋਗ ਜਿਹੜਾ ਸਾਡੇ ਉੱਤੇ ਸੜਤਾ ਕ੍ਰੈਸ਼ਰ, ਜਦੋਂ ਤੱਕ ਇਹ ਨਹੀਂ ਪੱਟੇ ਜਾਂਦੇ, ਉਦੋਂ ਤੱਕ ਤਾਂ ਫਿਰ ਇਹੀ ਕੰਮ ਹੋਣਾ ਜੀ।
ਉਦੋਂ ਤੱਕ ਕੋਈ ਨਹੀਂ ਹੋਣਾ। ਇਹ ਤਾਂ ਹੋਰ ਵੀ ਹੋਰ, ਅੱਜ ਤਾਂ ਤੁਸੀਂ ਅੱਜ ਮਿਲੇ, ਅਗਲੀ ਰੋਹੀ ਨੂੰ ਮਿਲੋਗੇ ਤੇ ਬੱਤਰ ਹਾਲਤ ਮਿਲਣੀ, ਉਹਦੇ ਅੱਗੇ ਹੋਰ ਬੱਤਰ ਹਾਲਤ ਮਿਲਣੀ। ਮੈਨੂੰ ਤਾਂ ਇਹ ਲੱਗਦਾ ਵੀ ਆਉਣ ਵਾਲੇ 10-20 ਸਾਲਾਂ ਦੇ ਵਿੱਚ ਇਹ ਜਿਹੜੇ ਦੋ ਤਿੰਨ ਪਿੰਡ ਆ, ਇਹਨਾਂ ਨੂੰ ਛੱਡ ਕੇ ਇੱਥੋਂ ਜਾਣਾ ਪੈਣਾ ਕਿਸੇ ਪਾਸੇ।
ਜਿੱਦਾਂ ਤਾਪਮਾਨ ਵਧੀ ਜਾਂਦਾ।
ਤਾਪਮਾਨ ਵਧੀ ਜਾਂਦਾ, ਪਾਣੀ ਘਟੀ ਜਾਂਦਾ। ਅੱਜ ਤੁਸੀਂ ਚੱਲ ਜਾਓ, ਆਹ ਦਰਿਆ ਦੇ ਪਾਰ ਚਲੋ, ਮਹਿਣ ਤੇ ਗਾਹਾਂ ਨੂੰ ਚੱਲ ਜਾਓ ਥੋੜ੍ਹਾ, ਜਿੱਥੇ ਉੱਥੇ ਟਿਕੀ ਸੀ ਸਥਿਤੀ, ਉੱਥੇ ਟਿਕੀ ਵੀ ਹੈ। ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ, ਅੱਜ ਆਪਾਂ ਰੋਜ਼ ਦੋ ਫੁਲਕੇ ਖਾ ਰਹੇ, ਆਪਣਾ ਸਰੀਰ ਚੱਲਿਆ ਵਾ, ਕੋਈ ਗੱਲ ਨਹੀਂ। ਜਦ ਆਪਾਂ ਦੋ ਤੋਂ ਚਾਰ ਕਰਾਂਗੇ ਤਾਂ ਵੀ ਖਰਾਬ, ਤੇ ਜੋ ਦੋ ਤੋਂ ਇੱਕ ਕਰਾਂਗੇ ਤਾਂ ਵੀ ਖਰਾਬ। ਹੁਣ ਸਾਡਾ ਦੋ ਤੋਂ ਰੋਹੀ 'ਚ ਇੱਕ ਹੈ ਤੇ ਬਰਸਾਤ ਨੂੰ ਸਾਡਾ ਇੱਕ ਤੋਂ ਚਾਰ ਹੈ, ਤੇ ਮਰਨਾ ਤਾਂ ਹੈਗਾ ਹੀ ਆਪਾਂ। ਤੇ ਸਾਨੂੰ ਤਾਂ ਡਬਲ ਮਾਰ ਹੈ।
ਤੁਹਾਡੀ ਇੱਕ ਗੱਲ ਸੀਗੀ ਕਿ ਪਾਣੀ ਨਹੀਂ ਪੁੱਛਦੇ, ਕਹਿੰਦੇ ਦੁੱਧ ਪੀ ਲਓ ਜਾਂ ਹੋਰ ਪੀ ਲਓ। ਆਪਾਂ ਇੱਥੇ ਆਏ, ਅਸੀਂ ਕੈਮਰਾ ਨਹੀਂ ਚਲਾਇਆ ਸੀ। ਇਹਨਾਂ ਨੂੰ ਮੈਂ ਕਿਹਾ ਇਹ ਪਾਣੀ ਯਾਰ, ਪਾਣੀ ਤਾਂ ਪਿਲਾ ਦਿਓ, ਇਹ ਠੰਡਾ ਪਿਲਾ ਤਾ ਨਹੀਂ ਲੈ ਕੇ ਕੋਲਡ ਡਰਿੰਕ।
ਵੀਰਾ ਜੀ, ਮੈਂ ਪਹਿਲਾਂ ਦੱਸਿਆ ਸੀ ਇਹਦਾ ਮੁੰਡਾ ਬਿਮਾਰ ਹੈ। ਉਸ ਦਿਨ ਇਹ ਮੈਂ ਝੂਠ ਨਹੀਂ ਬੋਲਦਾ, ਇਹਨਾਂ ਨੂੰ ਦੋਹਾਂ ਅਦਰ ਮਾਤਾ ਨੂੰ ਪੁੱਛ ਲਓ। ਇੱਥੇ 15 ਕਿਲੋ ਪਾਣੀ ਇਹਨਾਂ ਦਾ ਜਿਹੜਾ ਮੁੰਡੇ ਦਾ ਬੜਾ ਤਾਇਆ, ਉਹ ਲੈ ਕੇ ਆਇਆ ਦੁਪਹਿਰ ਨੂੰ। ਇੱਥੇ ਪਾਣੀ ਮੁੱਕ ਗਿਆ, ਜਦੋਂ ਖਬਰਾਂ ਮਾਰਦੇ ਪਾਣੀ ਨਹੀਂ ਸੀਗਾ। ਤੇ ਉਹ ਇੱਥੇ ਤਾਹਾਂ ਮਾਰਦਾ ਤਾਂ ਕਹਿੰਦਾ, "ਦੇਖੋ, ਅਸੀਂ ਕਿਤੇ ਆਹ ਹਾਲਾਤ ਵੀ ਦੇਖਣੇ ਸੀ, ਕਹਿੰਦਾ ਜ਼ਿੰਦਗੀ 'ਚ ਆਪਾਂ ਇਹ ਵੀ ਦੇਖ ਚੱਲੇ। ਡੁੱਬਦੇ ਤਾਂ ਜ਼ਰੂਰ ਦੇਖੇ ਤੇ ਕਹਿੰਦਾ, ਪਰ ਆਹ ਹਾਲਾਤ ਨਹੀਂ ਸੀ ਦਿਖੇ, ਇਹ ਵੀ ਦੇਖੇ।"
ਪਾਣੀ ਦੀ ਜਗ੍ਹਾ ਠੰਡਾ ਪਿਲਾਉਣਾ ਪੈਂਦਾ।
ਬਿਲਕੁਲ ਪਾਣਾ ਪਿਆ, ਤੁਸੀਂ ਪੀਤਾ ਹੀ ਹੈ।
ਤਾਂ ਇਹ ਹਾਲਾਤ ਬੇਲੇ ਦੇ ਹੋ ਗਏ। ਸਾਡਾ ਅੱਜ ਹਰਸਾ ਬੇਲਾ ਚੱਕਰ ਲਾਉਣ ਦਾ ਸਿਰਫ ਮਕਸਦ ਇਹ ਸੀਗਾ। ਇਸ ਤੋਂ ਪਹਿਲਾਂ ਕੱਲ੍ਹ ਆਪਾਂ ਨਾਨੋਵਾਲ ਦੇ ਤੁਹਾਨੂੰ ਵੀਡੀਓ ਦਿਖਾਈਆਂ, ਉੱਥੇ ਵੀ ਲੋਕ ਪਾਣੀ ਨੂੰ ਤਰਸ ਰਹੇ ਨੇ ਇਹ ਪਹਾੜ ਦੇ ਵਿੱਚ। ਤੇ ਦੂਜੇ ਉਹਦੇ ਨਾਲ ਬਿਲਕੁਲ ਨਹਿਰ ਲੱਗਦੀ ਆ ਕਿਲੋ 1.5 ਕਿਲੋਮੀਟਰ ਦੀ ਦੂਰੀ ਦੇ ਉੱਤੇ। ਤੇ ਹੁਣ ਜਦੋਂ ਆਪਾਂ ਬੇਲਿਆਂ ਦੇ ਵਿੱਚ ਆਏ ਆ, ਬੇਲੇ ਮਸ਼ਹੂਰ ਸੀਗੇ ਕਿ ਬੇਲਿਆਂ ਦੇ ਲੋਕ ਜਿਹੜੇ ਨੇ ਪਾਣੀਆਂ ਦੇ ਨੇ ਹੜ੍ਹ ਜਾਣੇ, ਇੱਥੇ ਕੁੜੀਆਂ ਨਹੀਂ ਵਿਆਹੁੰਦੇ ਸੀ ਲੋਕ ਪਹਿਲਾਂ। ਵਿਆਹ ਕਰਨ ਲੱਗੇ 36 ਵਾਰ ਸੋਚਦੇ, ਯਾਰ ਉੱਥੇ ਨਹੀਂ ਕੁੜੀ ਦੇਣੀ ਆਪਾਂ, ਕਿਉਂਕਿ ਉੱਥੇ ਹੜ੍ਹ ਆਉਂਦੇ ਯਾਰ, ਸਭ ਕੁਝ ਹੜ੍ਹ ਜਾਂਦਾ। ਤੇ ਅੱਜ ਇਹਨਾਂ ਦੇ ਹਾਲਾਤ ਇਹ ਹੋਏ ਪਏ ਨੇ ਵੀ ਗਰਮੀਆਂ ਨੂੰ ਲੋਕੀ ਇੱਥੇ ਕਹਿੰਦੇ ਆਪਾਂ ਕੁੜੀਆਂ ਨਹੀਂ ਆਪਾਂ ਦੇਣੀਆਂ ਇੱਥੇ, ਇੰਨੀ ਤਾਂ ਥਿਆਈਆਂ ਮਰ ਜਾਣਾ ਕੁੜੀਆਂ ਨੇ, ਕਿੱਥੇ ਪਾਣੀ ਲਾਉਂਦੇ ਫਿਰੂੰਗੇ, ਕਿਉਂਕਿ ਬੋਰਿਆਂ ਦੇ ਵਿੱਚ ਤਾਂ ਪਾਣੀ ਨਹੀਂ ਆ ਰਿਹਾ। ਤੇ ਸਾਰਾ ਕ੍ਰੈਡਿਟ ਕਿਤੇ ਨਾ ਕਿਤੇ ਮਾਈਨਿੰਗ ਨੂੰ ਜਾਂਦਾ ਕਿ ਮਾਈਨਿੰਗ ਇੰਨੀ ਜ਼ਰੂਰੀ ਹੋ ਗਈ ਕਿ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਬਰਬਾਦ ਹੋ ਰਹੇ ਨੇ। ਲੋਕ ਜਿਹੜੇ ਨੇ ਪਾਣੀ ਨੂੰ ਤਰਾਹ ਤਰਾਹ ਕਰ ਰਹੇ, ਤਰਸ ਰਹੇ ਨੇ। ਕਦੇ ਸੋਚਿਆ ਸੀ ਕਿ ਬੇਲਿਆਂ ਦੇ ਵਿੱਚ ਵੀ ਪਾਣੀ ਦੀ ਕਮੀ ਹੋ ਜੂ? ਅੱਜ ਹਾਲਾਤ ਇਹ ਹੋਏ ਪਏ ਨੇ ਤੇ ਇਸ ਤੋਂ ਬਾਅਦ ਜੇਕਰ ਸਰਕਾਰਾਂ ਨਹੀਂ ਜਾਗਦੀਆਂ ਤਾਂ ਹਾਲਾਤ ਕੀ ਹੋਣਗੇ, ਇਹ ਤਾਂ ਸੋਚ ਕੇ ਵੀ ਡਰ ਲੱਗਦਾ ਹੈ। ਆਪਣੇ ਸਹਿਯੋਗੀ ਪਾਲੇ ਦੇ ਨਾਲ ਭਗਵਾਨ ਸਿੰਘ ਮਟੋਰ, ਹਰਸਾ ਬੇਲਾ।